ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ, ਤੇ ਅੱਜ ਤੁਹਾਡੇ ਲਈ ਮੈਂ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਬਹੁਤ ਹੀ ਪਿਆਰਾ ਲੇਡੀਜ਼ ਕੋਟੀ ਦਾ ਇਹ ਡਿਜ਼ਾਈਨ ਆ ਤੇ ਅੱਠ ਸਲਾਈਆਂ ਦਾ ਟੋਟਲ ਡਿਜ਼ਾਈਨ ਆ। ਅੱਠ ਸਲਾਈਆਂ ਵਿੱਚ ਬਣ ਕੇ ਕੰਪਲੀਟ ਹੋ ਜਾਏਗਾ। ਛੇ ਛੇ ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣੇ ਨੇ। ਛੇ ਛੇ ਦੇ ਹਿਸਾਬ ਨਾਲ ਕੁੰਡੇ ਪਾ ਕੇ ਚਾਰ ਕੁੰਡੇ ਵਾਧੂ ਪਾ ਲਓ, ਡਿਜ਼ਾਈਨ ਬਣ ਜਾਏਗਾ। ਤੇ ਇਹ ਡਿਜ਼ਾਈਨ ਜਿਹੜਾ ਇਹ ਸਿੱਧੀ ਸਾਈਡ ਤੋਂ ਹੀ ਸ਼ੁਰੂ ਹੋਏਗਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਆ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਦੇਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਆ ਉਹ ਆਪਾਂ ਸਿੱਧੀ ਸਿੱਧੀ ਬਣਾਵਾਂਗੇ। ਪੂਰੀ ਸਿਲਾਈ ਜਿਹੜੀ ਆਪਾਂ ਸਿੱਧੀ ਸਿੱਧੀ ਬਣਾ ਲੈਣੀ ਆ। ਚਾਰ ਸਿਲਾਈਆਂ ਵਿੱਚ ਡਿਜ਼ਾਈਨ ਜਿਹੜਾ ਇੱਕ ਵਾਰ ਬਣ ਜਾਏਗਾ। ਚਾਰ ਸਿਲਾਈਆਂ 'ਚ ਬਾਅਦ 'ਚ ਡਿਜ਼ਾਈਨ ਜਿਹੜਾ ਉਹ ਚੇਂਜ ਹੋਏਗਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਆ। ਤੇ ਇਸ ਡਿਜ਼ਾਈਨ ਨੂੰ ਤੁਸੀਂ ਲੇਡੀਜ਼ ਕੋਟੀ ਤੇ ਪਾ ਸਕਦੇ ਜੇ। ਤੇ ਇੱਕ ਚੀਜ਼ ਇਸ ਡਿਜ਼ਾਈਨ ਵਿੱਚ ਹੋਰ ਆ ਕਿ ਤੁਸੀਂ ਇਹਦੇ ਵਾਸਤੇ ਉੱਨ ਜਿਹੜੀ ਆ ਉਹ ਥੋੜ੍ਹੀ ਬਰੀਕ ਹੀ ਲੈਣੀ ਆ। ਬਰੀਕ ਉੱਨ ਦੇ ਨਾਲ ਤੁਸੀਂ ਇਹ ਡਿਜ਼ਾਈਨ ਬਣਾਓਗੇ ਤੇ ਬਹੁਤ ਹੀ ਪਿਆਰਾ ਬਣੇਗਾ। ਹੁਣ ਉਲਟੀ ਸਾਈਡ ਤੋਂ ਜਿਹੜੀ ਸਿਲਾਈ ਆ ਉਹ ਵੀ ਆਪਾਂ ਉਲਟੀ ਉਲਟੀ ਬਣਾ ਲੈਣੀ ਆ। ਇਹ ਡਿਜ਼ਾਈਨ ਜਿਹੜਾ ਬਰੀਕ ਉੱਨ ਦੇ ਨਾਲ ਜ਼ਿਆਦਾ ਵਧੀਆ ਬਣੇਗਾ। ਜੇਕਰ ਤੁਸੀਂ ਮੋਟੀ ਵੂਲ ਦੇ ਨਾਲ ਇਹ ਡਿਜ਼ਾਈਨ ਬਣਾਓਗੇ ਤੇ ਤੁਹਾਡੀ ਵੂਲ ਜਿਹੜੀ ਆ ਉਹ ਜ਼ਿਆਦਾ ਲੱਗ ਜਾਏਗੀ ਤੇ ਸਵੈਟਰ ਵੀ ਭਾਰੀ ਹੋ ਜਾਏਗੀ। ਜੇਕਰ ਤੁਸੀਂ ਇਸ ਨੂੰ ਬਰੀਕ ਵੂਲ ਦੇ ਨਾਲ ਡਿਜ਼ਾਈਨ ਬਣਾਓਗੇ, ਡਿਜ਼ਾਈਨ ਬਹੁਤ ਹੀ ਪਿਆਰਾ ਲੱਗੇਗਾ ਤੇ ਨਾਲੇ ਤੁਹਾਡੀ ਜਿਹੜੀ ਵੂਲ ਹੈ ਉਹ ਵੀ ਜ਼ਿਆਦਾ ਨਹੀਂ ਲੱਗੇਗੀ, ਨੋਰਮਲੀ ਵੂਲ ਲੱਗੇਗੀ। ਉਸ ਤਰ੍ਹਾਂ ਤੇ ਨੋਰਮਲੀ ਲੱਗੇਗੀ। ਜੇ ਤੁਸੀਂ ਮੋਟੀ ਵੂਲ ਲਓਗੇ ਫਿਰ ਜ਼ਿਆਦਾ ਲੱਗੇਗੀ। ਇੱਕ ਸਿੱਧੀ ਔਰ ਇੱਕ ਉਲਟੀ ਸਿਲਾਈ ਬਣਾ ਲਈ ਆ। ਹੁਣ ਆਪਾਂ ਬਣਾਵਾਂਗੇ ਡਿਜ਼ਾਈਨ। ਪਹਿਲਾ ਕੁੰਡਾ ਉਤਾਰ ਲਿਆ, ਉਸ ਤੋਂ ਇੱਕ ਕੁੰਡਾ ਬਾਅਦ ਇੱਕ ਬਾਅਦ ਸਿੱਧਾ ਕੁੰਡਾ ਬਣਾ ਲਿਆ। ਫਿਰ ਆਪਾਂ ਇੱਕ ਕੁੰਡੇ ਤੋਂ ਪੰਜ ਕੁੰਡੇ ਬਣਾਵਾਂਗੇ। ਵੇਖੋ ਕਿਸ ਤਰ੍ਹਾਂ ਬਣਾਉਣੇ। ਇੱਕ ਕੁੰਡਾ ਬਣਾ ਲਿਆ, ਫਿਰ ਇੱਕ ਜਾਲੀ ਪਾ ਲਈ ਤੇ ਸਾਡੇ ਕੋਲ ਹੋ ਗਏ ਤਿੰਨ ਕੁੰਡੇ। ਆਹ ਹੋ ਗਿਆ ਚੌਥਾ, ਇੱਕ ਵਾਰ ਦੁਬਾਰਾ ਉਣ ਲਿਆ ਤੇ ਪੰਜ ਹੋ ਗਏ। ਇਹ ਸਾਡੇ ਕੋਲ ਪੰਜ ਕੁੰਡੇ ਹੋ ਗਏ। ਹੁਣ ਪੰਜ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਦੋ ਦੋ ਵਾਲ ਪਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡਿਆਂ ਨੂੰ ਆਪਾਂ ਦੋ ਦੋ ਵਾਲ ਪਾ ਲਏ। ਹੁਣ ਆਪਾਂ ਫੇਰ ਇੱਕ ਕੁੰਡੇ ਤੋਂ ਪੰਜ ਕੁੰਡੇ ਕਰਾਂਗੇ। ਇੱਕ ਵਾਰ ਉਣ ਲਿਆ, ਵਿੱਚ ਜਾਲੀ ਪਾ ਲਈ, ਦੂਸਰੀ ਵਾਰ ਉਣ ਲਿਆ, ਫਿਰ ਵਿੱਚ ਜਾਲੀ ਪਾ ਲਈ, ਇੱਥੇ ਸਾਡੇ ਕੋਲ ਇੱਕ ਕੁੰਡੇ ਤੋਂ ਪੰਜ ਕੁੰਡੇ ਹੋ ਗਏ। ਫਿਰ ਆਪਾਂ ਪੰਜ ਕੁੰਡਿਆਂ ਨੂੰ ਦੋ ਦੋ ਵਲ ਪਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਇੱਕ ਕੁੰਡੇ ਤੋਂ ਪੰਜ ਕੁੰਡੇ ਕਰਾਂਗੇ। ਇਸ ਤਰ੍ਹਾਂ ਕਰਕੇ ਇੱਕ ਵਾਰ ਉਣ ਲਿਆ, ਆ ਦੂਸਰਾ ਹੋ ਗਿਆ, ਆ ਤੀਸਰਾ ਹੋ ਗਿਆ, ਆ ਚੌਥਾ ਹੋ ਗਿਆ ਤੇ ਆ ਪੰਜਵਾਂ ਹੋ ਗਿਆ। ਫਿਰ ਪੰਜ ਕੁੰਡਿਆਂ ਨੂੰ ਦੋ ਦੋ ਵਲ ਪਾਵਾਂਗੇ, ਦੋ, ਤਿੰਨ, ਚਾਰ, ਪੰਜ। ਲਾਸਟ ਵਾਲੇ ਦੋ ਕੁੰਡੇ ਜਿਹੜੇ ਉਹ ਸਿੱਧੇ ਬਣਾਵਾਂਗੇ। ਹੁਣ ਤੁਸੀਂ ਇਸ ਡਿਜ਼ਾਈਨ ਦੇ ਵਿੱਚ ਇੱਕ ਚੀਜ਼ ਦਾ ਜਿਹੜਾ ਉਹ ਖਾਸ ਤੌਰ ਤੇ ਧਿਆਨ ਰੱਖਣਾ ਆ ਕਿ ਜੇ ਤੁਸੀਂ ਇਸ ਸਾਈਡ ਤੇ ਇੱਕ ਕੁੰਡੇ ਤੋਂ ਪੰਜ ਕੁੰਡੇ ਕੀਤੇ ਨੇ ਤੇ ਇਸ ਸਾਈਡ ਤੇ ਤੁਸੀਂ ਪੰਜ ਕੁੰਡਿਆਂ ਨੂੰ ਵਲ ਪਾਉਣੇ, ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ, ਨਹੀਂ ਤੇ ਤੁਹਾਡਾ ਡਿਜ਼ਾਈਨ ਜਿਹੜਾ ਉਹ ਗਲਤ ਹੋ ਜਾਵੇਗਾ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਉਲਟੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਅਗਲਾ ਜਿਹੜਾ ਸਿੱਧਾ ਕੁੰਡਾ ਉਹਨੂੰ ਵੀ ਉਲਟਾ ਬਣਾ ਲਾਂਗੇ। ਇਹ ਦੋ ਕੁੰਡੇ ਉਲਟੇ ਬਣਾ ਲਏ। ਹੁਣ ਪੰਜ ਕੁੰਡੇ ਜਿਹੜੇ ਇਹਨਾਂ ਨੂੰ ਲੂਜ਼ ਕਰਾਂਗੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜ ਕੁੰਡਿਆਂ ਨੂੰ ਆਪਾਂ ਲੂਜ਼ ਕਰ ਲਿਆ ਆ। ਲੂਜ਼ ਕਰਨ ਤੋਂ ਬਾਅਦ ਇਹ ਵਾਲੀ ਸਿਲਾਈ ਤੇ ਪਾ ਕੇ ਇਹਨਾਂ ਨੂੰ ਆਪਾਂ ਇਕੱਠਿਆਂ ਨੂੰ ਉਣ ਕੇ ਇੱਕ ਕਰ ਦੇਵਾਂਗੇ। ਫਿਰ ਇਸ ਤੋਂ ਬਾਅਦ ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ ਉਲਟੇ। ਫਿਰ ਵੇਖੋ ਇੱਕ, ਦੋ, ਤਿੰਨ, ਚਾਰ ਤੇ ਪੰਜ। ਜਿਹੜੇ ਆਪਾਂ ਵਲ ਪਾਏ ਹੋਏ ਸੀ ਉਹਨਾਂ ਨੂੰ ਆਪਾਂ ਹੁਣ ਉਤਾਰ ਕੇ ਪੰਜਾਂ ਨੂੰ ਇਕੱਠੇ ਉਣ ਦਾਂਗੇ, ਪੰਜਾਂ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਾਂਗੇ। ਫਿਰ ਅੱਗੇ ਪੰਜ ਕੁੰਡੇ ਉਲਟੇ, ਤਿੰਨ, ਚਾਰ ਤੇ ਪੰਜ, ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਵਾਂਗੇ। ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਦੋ ਕੁੰਡੇ ਬਾਅਦ ਵਿੱਚ ਉਲਟੇ ਬਣਾਵਾਂਗੇ। ਇਹਦੇ ਨਾਲ ਸਾਡੇ ਜਿਹੜੇ ਕੁੰਡੇ ਆ ਉਹ ਬਿਲਕੁਲ ਪੂਰੇ ਆ ਜਾਣਗੇ। ਹੁਣ ਜਿਹੜੀ ਸਾਡੀ ਹੈਗੀ ਆ ਪੰਜਵੀਂ ਸਿਲਾਈ, ਉਹ ਆਪਾਂ ਪੂਰੀ ਸਿੱਧੀ ਬਣਾਵਾਂਗੇ। ਪੰਜਵੀਂ ਸਿਲਾਈ ਆਪਾਂ ਪੂਰੀ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰ ਲਵਾਂਗੇ। ਡਿਜ਼ਾਈਨ ਜਿਹੜਾ ਇਹ ਅੱਠ ਸਿਲਾਈਆਂ ਦਾ ਆ, ਅੱਠ ਸਿਲਾਈਆਂ ਵਿੱਚ ਡਿਜ਼ਾਈਨ ਜਿਹੜਾ ਬਣ ਜਾਏਗਾ ਤੇ ਬਹੁਤ ਪਿਆਰਾ ਡਿਜ਼ਾਈਨ ਬਣ ਕੇ ਆਏਗਾ।
ਹੁਣ ਆਪਾਂ ਆ ਗਏ ਹਾਂ ਛੇਵੀਂ ਸਿਲਾਈ ਤੇ। ਛੇਵੀਂ ਸਿਲਾਈ ਜਿਹੜੀ ਉਹ ਪੂਰੀ ਆਪਾਂ ਉਲਟੀ ਬਣਾ ਲਾਂਗੇ। ਛੇਵੀਂ ਸਿਲਾਈ ਆਪਾਂ ਪੂਰੀ ਉਲਟੀ ਉਲਟੀ ਬਣਾ ਲੈਣੀ ਆ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ, ਦੋ ਸਿਲਾਈਆਂ ਦੇ ਵਿੱਚ ਡਿਜ਼ਾਈਨ ਬਣਦਾ ਹੈ, ਦੋ ਸਿਲਾਈਆਂ ਵਿੱਚ ਉਲਟੀਆਂ ਸਿੱਧੀਆਂ ਬਣਦੀਆਂ। ਹੁਣ ਇਹ ਉਲਟੀ ਸਿੱਧੀ ਸਿਲਾਈ ਬਣ ਗਈ ਹੈ। ਇਸ ਤੋਂ ਬਾਅਦ ਆਪਾਂ ਡਿਜ਼ਾਈਨ ਜਿਹੜਾ ਉਹ ਚੇਂਜ ਕਰਨਾ ਹੈ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਸੱਤਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਅਗਲਾ ਕੁੰਡਾ ਸਿੱਧਾ ਬਣਾਵਾਂਗੇ। ਇੱਥੇ ਪਹਿਲਾਂ ਆਪਾਂ ਇੱਕ ਕੁੰਡੇ ਤੋਂ ਪੰਜ ਕੁੰਡੇ ਕੀਤੇ ਸੀ, ਇੱਥੇ ਹੁਣ ਆਪਾਂ ਪੰਜ ਕੁੰਡਿਆਂ ਨੂੰ ਵਲ ਪਾਵਾਂਗੇ। ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜ ਕੁੰਡਿਆਂ ਨੂੰ ਆਪਾਂ ਵਲ ਪਾ ਲਿਆ। ਹੁਣ ਆਪਾਂ ਇੱਕ ਕੁੰਡੇ ਤੋਂ ਪੰਜ ਕੁੰਡੇ ਕਰਾਂਗੇ। ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜ ਕੁੰਡੇ ਕਰ ਲਏ। ਫਿਰ ਪੰਜ ਕੁੰਡਿਆਂ ਨੂੰ ਵਲ ਪਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਇੱਕ ਕੁੰਡੇ ਤੋਂ ਪੰਜ ਕੁੰਡੇ। ਇੱਕ, ਦੋ ਹੋ ਗਏ, ਆ ਤਿੰਨ ਹੋ ਗਏ, ਆ ਵਲ ਪਾ ਲਿਆ, ਚਾਰ ਤੇ ਇੱਕ ਵਾਰ ਉਣ ਲਿਆ, ਪੰਜ ਹੋ ਗਏ। ਫਿਰ ਪੰਜ ਕੁੰਡਿਆਂ ਨੂੰ ਵਲ। ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜ ਕੁੰਡਿਆਂ ਨੂੰ ਵਲ ਪਾ ਲਿਆ। ਇੱਥੇ ਫਿਰ ਇੱਕ ਕੁੰਡੇ ਤੋਂ ਪੰਜ ਕੁੰਡੇ ਕਰਾਂਗੇ। ਇੱਕ, ਦੋ, ਤਿੰਨ, ਚਾਰ ਤੇ ਪੰਜ। ਫਿਰ ਲਾਸਟ ਵਾਲੇ ਦੋ ਕੁੰਡੇ ਜਿਹੜੇ ਆ ਉਹ ਸਿੱਧੇ ਬਣਾ ਲਾਂਗੇ। ਹੁਣ ਆਪਾਂ ਆ ਗਏ ਆ ਉਲਟੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਇੱਕ ਕੁੰਡਾ ਉਲਟਾ ਬਣਾ ਲਿਆ, ਫਿਰ ਪੰਜ ਕੁੰਡੇ ਉਲਟੇ। ਇੱਕ, ਦੋ, ਤਿੰਨ, ਚਾਰ ਤੇ ਪੰਜ। ਫਿਰ ਆਪਾਂ ਵਲ ਜਿਹੜੇ ਉਤਾਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਵਲ ਉਤਾਰ ਲਏ। ਇਹਨਾਂ ਵਲਾਂ ਨੂੰ ਆਪਾਂ ਇਹ ਵਾਲੀ ਸਿਲਾਈ ਤੇ ਕਰਕੇ ਪੰਜ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਇਹਦੇ ਨਾਲ ਸਾਡੇ ਜਿਹੜੇ ਕੁੰਡੇ ਉਹ ਬਿਲਕੁਲ ਪੂਰੇ ਰਹਿੰਦੇ ਨੇ। ਇੱਕ, ਦੋ, ਤਿੰਨ, ਚਾਰ, ਪੰਜ ਉਲਟੇ। ਫਿਰ ਕੁੰਡੇ ਲੂਜ਼ ਕਰਾਂਗੇ। ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜ ਕੁੰਡੇ ਲੂਜ਼ ਕਰ ਲਏ। ਇਹਨਾਂ ਨੂੰ ਆਪਾਂ ਇਕੱਠਿਆਂ ਨੂੰ ਉਣ ਦੇਣਾ, ਇੱਕ ਕਰ ਦੇਣਾ ਇਹਨਾਂ ਤੋਂ। ਫਿਰ ਇੱਕ, ਦੋ, ਤਿੰਨ, ਚਾਰ ਤੇ ਪੰਜ। ਫਿਰ ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜ ਤੋਂ ਆਪਾਂ ਇੱਕ ਕਰ ਦਾਂਗੇ। ਇਹ ਸਾਡੀਆਂ ਡਿਜ਼ਾਈਨ ਦੀਆਂ ਅੱਠ ਸਿਲਾਈਆਂ ਬਣ ਗਈਆਂ ਨੇ। ਤੇ ਇਹ ਵੇਖੋ, ਡਿਜ਼ਾਈਨ ਬਹੁਤ ਹੀ ਪਿਆਰਾ ਬਣ ਕੇ ਆਉਂਦਾ ਹੈ। ਲੇਡੀਜ਼ ਕੋਟੀ ਦਾ ਇਹ ਡਿਜ਼ਾਈਨ ਆ। ਇਸੇ ਤਰ੍ਹਾਂ ਅੱਠ ਅੱਠ ਸਿਲਾਈਆਂ ਜਿਹੜੀਆਂ ਆਪਾਂ ਬਣਾਉਂਦੇ ਜਾਣਾ ਹੈ ਤੇ ਇਹ ਪਿਆਰਾ ਜਿਹਾ ਜਿਹੜਾ ਡਿਜ਼ਾਈਨ ਆ ਇਹ।